ਧੀਆਂ ਨੇ।
ਹਾਂਜੀ, ਹਾਂਜੀ।
ਧੀਆਂ ਨੇ ਕੀ ਦੱਸਿਆ ਕਿ ਉਹ ਆਟੋ ਵਾਲਾ ਪ੍ਰਵਾਸੀ ਹੈ ਜਾਂ ਪੰਜਾਬੀ ਹੈ, ਕੀ ਹੈ, ਕੀ ਤੰਗ ਕੀ ਕਹਿੰਦਾ ਕੀ ਹੈ ਉਹ?
ਪ੍ਰਵਾਸੀ ਉਹ ਕਹਿੰਦੀ ਆ ਜੀ। ਜਿਹੜੇ ਸੜਕ ਦੇ ਉੱਪਰ ਬੱਚੀਆਂ ਸਕੂਲ ਤੋਂ ਆਉਂਦੀਆਂ, ਕੁਛ ਵੀ ਅਸੀਂ ਕਹਿੰਦੇ ਜੀ, ਪਿਆਰ ਨਾਲ ਸਮਝਾਉਂਦੇ ਆ ਵੀ ਆਪਣਾ ਸਮਝ ਜਾਓ, ਠੀਕ ਹੈ ਨਾ? ਪਹਿਲਾਂ ਕਿੰਨੀ ਵਾਰੀ ਕਹਿ ਲਿਆ ਜੀ, ਠੀਕ ਹੈ ਜੀ। ਹੁਣ ਇੱਕ ਵਾਰੀ ਚਲੋ ਫੇਰ ਕਹਿੰਦੇ, ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਨੂੰ ਆਪਣੇ ਲੰਡੂਆਂ ਨੂੰ ਸੰਭਾਲ ਲਓ, ਠੀਕ ਹੈ ਨਾ ਜੀ, ਬਾਅਦ ਚ ਨਾ ਕਹੋ।
ਕੀਤਾ ਜਾਵੇ। ਹੁਣ ਧੀਆਂ, ਭੈਣਾਂ, ਬੇਟੀਆਂ ਨੂੰ ਸਕੂਲ ਵਿੱਚ ਜਾਣਾ ਮੁਸ਼ਕਲ ਹੋ ਚੁੱਕਾ ਹੈ। ਦੱਸਿਆ ਜਾ ਰਿਹਾ ਕਿ ਇੱਕ ਇਹ ਕਬਾੜੀ ਮਾਰਕੀਟ ਹੈ ਬਣੀ ਹੋਈ, ਕਿ ਰੋਜ਼ਾਨਾ ਜਦੋਂ ਬੱਚੀਆਂ ਇਸ ਪਾਸੇ ਨਿਕਲ ਕੇ ਆਉਂਦੀਆਂ ਨੇ ਤਾਂ ਇੱਥੇ ਕਬਾੜੀ ਜਿਹੜੇ ਬੈਠੇ ਨੇ, ਕੁਝ ਸ਼ਰਾਰਤੀ ਲੋਕ, ਉਹ ਲਗਾਤਾਰ ਬੱਚੀਆਂ ਨੂੰ ਗਲਤ ਇਸ਼ਾਰੇ, ਗਲਤ ਤਰੀਕੇ ਦੀ ਕਮੈਂਟ ਕਰਦੇ ਨੇ। ਸ਼ਿਕਾਇਤ ਪਿੰਡ ਵਾਸੀਆਂ ਨੇ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਹੈ, ਧਨਾਸ ਪੁਲਿਸ ਹੈ। ਤਾਂ ਇਹ ਜਿਹੜੇ ਕਬਾੜੀਏ ਨੇ ਬੈਠੇ ਨੇ, ਇਹਨਾਂ ਵਿੱਚ ਕੁਝ ਸ਼ਰਾਰਤੀ ਨੇ ਬੰਦੇ। ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰ ਸਾਡੇ ਨਾਲ ਨੇ। ਸਰ, ਮਾਮਲਾ ਉਲਝ ਗਿਆ ਇੱਥੇ। ਇਹ ਕਹਿੰਦੇ ਕਿ ਸਾਡੀ ਬੱਚੀਆਂ ਨੂੰ ਗਲਤ ਕਮਿਟਮੈਂਟ ਕੀਤੀ ਜਾ ਰਹੀ ਹੈ। ਇੱਥੇ ਮਾਰਕੀਟ ਜਿਹੜੀ ਬਣੀ ਹੋਈ ਹੈ, ਇੱਥੋਂ ਦੇ ਕੁਝ ਸ਼ਰਾਰਤੀ ਲੋਕ ਨੇ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
कंप्लेंट लेने पे जो कार्रवाई बनेगी वो कर देंगे।
ਇੱਦਾਂ ਦੇ ਸ਼ਰਾਰਤੀ ਲੋਕ ਨੇ ਜਿਹੜੇ ਇੱਦਾਂ ਦੀ ਘਟਨਾਵਾਂ ਨੂੰ ਅੰਜਾਮ ਦੇਣਾ ਚਾਹੁੰਦੇ ਨੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਸਖਤ ਕਾਰਵਾਈ ਕੀਤੀ ਜਾ ਰਹੀ? ਕੈਮਰਿਆਂ ਦੇ ਵਿੱਚ ਉਹਨੂੰ ਖੰਗਾਲੋ, ਕਿੱਥੇ ਹੈ ਬੰਦਾ ਉਹ? ਆਓ। ਚੰਡੀਗੜ੍ਹ ਪੰਜਾਬ ਦੇ ਬਾਰਡਰ ਤੇ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਿੰਡ ਵਾਸੀ ਇਕੱਠੇ ਹੋਏ ਨੇ। ਪੁਲਿਸ ਵੀ ਮੌਕੇ, ਚੰਡੀਗੜ੍ਹ ਪੁਲਿਸ ਪਹੁੰਚ ਚੁੱਕੀ ਹੈ। ਗੱਲਬਾਤ ਕੀ ਹੈ ਬਾਈ, ਤੁਸੀਂ ਇੱਥੇ ਇਕੱਠ ਕੀਤਾ ਹੈ, ਮਾਮਲਾ ਕੀ ਹੈ ਪੂਰਾ?
ਬਾਈ ਜੀ, ਆਪਣੀਆਂ ਨਾ ਬੱਚੀਆਂ ਆਉਂਦੀਆਂ ਉਰੇ ਆਪਣਾ ਕੰਪਲੈਕਸ ਵਿੱਚ, ਆਪਣੇ ਪਿੰਡ ਦੀਆਂ।
ਕਿਹੜਾ ਪਿੰਡ ਆਪਣਾ?
ਮੇਰਾ ਮਿਲਖ ਪਿੰਡ ਹੈ ਜੀ। ਇੱਕ ਮੇਰੀ ਬੇਟੀ ਹੈਗੀ, ਦੋ ਤਿੰਨ ਬੱਚੀਆਂ ਹੋਰ ਆਉਂਦੀਆਂ ਨਾਲ।
ਹਾਂਜੀ।
ਉੱਥੇ ਕਈ ਦਿਨ ਪਹਿਲਾਂ ਦੀ ਗੱਲ ਹੈ ਜੀ, ਬੇਟੀਆਂ ਨੇ ਡਰਦੀਆਂ ਨੇ ਦੱਸਿਆ ਨਹੀਂ ਹੈਗਾ।
ਹਾਂਜੀ।
4-5 ਦਿਨ ਹੋ ਗਏ ਜੀ। ਉਹ ਬੰਦੇ ਨੇ ਉੱਥੇ ਆਟੋ ਰੋਕ ਕੇ ਕੁੜੀਆਂ ਨੂੰ ਗਲਤ ਬੋਲਿਆ ਜੀ।
ਅੱਛਾ।
ਠੀਕ ਹੈ ਜੀ। ਉਹ ਤੋਂ ਬਾਅਦ ਜੀ ਸ਼ਨੀਵਾਰ ਨੂੰ ਦੁਬਾਰੇ ਫਿਰ ਇੱਕ ਬੱਚੀ ਆਪਣੇ ਡੈਡੀ ਨਾਲ ਆਈ ਹੋਈ ਸੀ ਦੁੱਧ ਲੈਣ।
ਹਾਂ।
ਉਹਨੇ ਦੁਬਾਰੇ ਉਹ ਆਟੋ ਇੱਧਰ ਤੇ ਆਂਦਾ ਹੋਇਆ ਦੇਖਿਆ ਵੀ ਦੁਬਾਰਾ ਮੈਂ ਕਿਹਾ ਫੁਟੇਜ ਚੈੱਕ ਕਰਾ ਲਓ ਜੀ, ਪੁਲਿਸ ਵਾਲਿਆਂ ਨੂੰ ਬੁਲਾਇਆ ਸੀਗਾ।
ਹਾਂਜੀ।
ਹੁਣ ਉਹ ਕਹਿੰਦੇ ਦੇਖ ਲੈਂਦੇ ਵੀ ਅਸੀਂ ਫੁਟੇਜ।
ਇਹ ਕਿੰਨੇ ਦਿਨ ਤੋਂ ਹੋ ਰਹੀ ਬਾਈ ਘਟਨਾ ਇਹ?
ਬਾਈ, ਕਰੀ ਦਾ ਉਹਨੇ ਕਾਫੀ ਦਿਨ ਪਹਿਲਾਂ ਸੀ, ਬੱਚਿਆਂ ਨੇ ਡਰਦਿਆਂ ਨੇ ਦੱਸਿਆ ਨਹੀਂ। ਦੁਬਾਰੇ ਫਿਰ ਮੈਨੂੰ ਸ਼ਨੀਵਾਰ ਦਾ ਕੁੜੀ ਨੇ ਦੁਬਾਰੇ ਫੇਰ ਕਹਿੰਦੀ ਸ਼ਨੀਵਾਰ ਨੂੰ ਦੁਬਾਰੇ ਉਹਨੇ ਫੇਰ ਦੇਖਿਆ ਉਹਨੂੰ ਬੰਦੇ ਨੂੰ। ਫੇਰ ਪੁਲਿਸ ਵਾਲਿਆਂ ਨੂੰ ਕਾਲ ਕਰੀ ਹੈ, ਇਹ ਕਹਿੰਦੇ ਫੁਟੇਜ ਚੈੱਕ ਕਰਾ ਦਿਓ, ਅਸੀਂ ਦੇਖਦੇ ਕਿਹੜਾ ਬੰਦਾ ਟਰੇਸ ਕਰਦੇ ਆ। ਠੀਕ ਹੈ ਜੀ।
ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਨੇ, ਕਲਕੱਤੇ ਦੇ ਵਿੱਚ ਘਟਨਾ ਹੋਈ ਹੈ।
ਹਾਂਜੀ, ਹਾਂਜੀ।
ਤਾਂ ਉਸ ਤੋਂ ਬਾਅਦ ਲੱਗਦਾ ਕਿ ਹਾਲਾਤ ਹੋਰ ਖਰਾਬ ਹੁੰਦੇ ਨਜ਼ਰ ਆ ਰਹੇ ਨੇ।
ਸਰ, ਹਾਲਾਤ ਤਾਂ ਖਰਾਬ ਹੋ ਰਹੇ ਨੇ, ਲੇਕਿਨ ਅਸੀਂ 7 ਵਜੇ ਦੇ ਇੱਥੋਂ 112 ਨੰਬਰ ਤੇ ਕਾਲ ਕੀਤੀ ਹੈ ਜੀ, 7 ਵੱਜ ਕੇ 2 ਮਿੰਟ ਤੇ, ਲੇਕਿਨ ਹੁਣ 8 ਵੱਜ ਕੇ 5 ਮਿੰਟ ਤੋਂ ਪੁਲਿਸ ਨੇ ਹੁਣ ਜਸਟ 2 ਮਿੰਟ ਪਹਿਲਾਂ ਪਹੁੰਚੀ ਹੈ ਜੀ, ਤੇ 2 ਮਿੰਟ ਪਹਿਲਾਂ ਹੀ ਇੱਥੇ ਉਹ ਪਹੁੰਚੇ।
ਦੇਖੋ ਉਧਰ ਕੈਮਰੇ ਤੇ।
112 ਨੰਬਰ ਤੇ ਜਿਹੜੀ ਕਾਲ ਕੀਤੀ ਸੀਗੀ, ਉਹ ਤੇ ਪੁਲਿਸ ਵਾਲੇ ਆਏ ਆ, ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਗੱਡੀ 'ਚ ਬੈਠ ਕੇ ਧਨਾਸ ਥਾਣੇ 'ਚ ਚੱਲੋ, ਵੀ ਉੱਥੇ ਜਾ ਕੇ ਇਨਫੋਰਮੇਸ਼ਨ ਦਿਓ।
ਹਾਂਜੀ।
ਮਾਈ ਵਾਰਦਾਤ ਜਿਹੜੀ ਇੱਥੇ ਹੋਈ ਹੈ ਕੁੜੀਆਂ ਨਾਲ।
ਕਿ ਪਹਿਲਾਂ ਰਿਪੋਰਟ ਲਿਖਾਓ, ਉਸ ਤੋਂ ਬਾਅਦ ਜਾ ਕੇ ਅਸੀਂ ਕਾਰਵਾਈ ਕਰਾਂਗੇ।
ਬਿਲਕੁਲ।
ਇਹ ਗੱਲ ਕਹਿ ਰਹੀ ਪੁਲਿਸ?
ਹਾਂਜੀ, 112 ਨੰਬਰ ਤੇ ਕਾਲ ਕੀਤੀ, ਉਹਨਾਂ ਨੇ ਕਿਹਾ ਕਿ ਤੁਸੀਂ ਪਹਿਲਾਂ ਸਾਡੇ ਨਾਲ ਜਾ ਕੇ ਥਾਣੇ 'ਚ ਚਲੋ ਸਾਡੀ ਗੱਡੀ 'ਚ।
ਕੈਮਰੇ ਨਹੀਂ ਖੰਗਾਲੇ ਜਾ ਰਹੇ?
ਨਾ ਜੀ ਨਾ, ਅਜੇ ਤਾਂ ਕੋਈ ਹੁਣ ਉਲਟਾ ਸਾਨੂੰ ਕਹੇ ਤੁਸੀਂ ਬੱਚਿਆਂ ਦੀ ਕੇਅਰ ਕਰੋ। ਹੁਣ ਅਸੀਂ 9 ਟੂ 5 ਜਾਂ ਸਵੇਰੇ 8 ਤੋਂ ਲੈ ਕੇ 10 ਵਜੇ ਤੱਕ ਰਾਤ ਨੂੰ ਕੰਮ ਤੇ ਰਹਿਣਾ ਹੈ। ਹੁਣ ਪੁਲਿਸ ਵਾਲੇ ਉਲਟ ਸਾਨੂੰ ਕਹਿੰਦੇ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲੋ।
ਧੀਆਂ ਨੇ।
ਹਾਂਜੀ ਹਾਂਜੀ।
ਧੀਆਂ ਨੇ ਕੀ ਦੱਸਿਆ ਕਿ ਉਹ ਆਟੋ ਵਾਲਾ ਪ੍ਰਵਾਸੀ ਹੈ ਜਾਂ ਪੰਜਾਬੀ ਹੈ, ਕੀ ਹੈ, ਕੀ ਤੰਗ ਕੀ ਕਹਿੰਦਾ ਕੀ ਹੈ ਉਹ?
ਪ੍ਰਵਾਸੀ ਉਹ ਕਹਿੰਦੀਆਂ ਜੀ ਉਹ। ਹਾਂਜੀ, ਬਾਕੀ ਇਹ ਇੱਥੋਂ ਲੰਘਦੇ ਹੈਗੇ ਬੱਚੇ ਕੋਈ ਵੀ ਉਰੇ ਇਹਦੇ ਵਿੱਚ ਵੀ ਮਾਰਕੀਟ ਵਿੱਚ ਬੰਦੇ ਦੱਸਦੇ ਆ ਵੀ ਇਹ ਗਲਤ ਗੱਲਾਂ ਬੋਲਦੇ ਵਿੱਚ ਜਿਹੜੇ ਹੋਣ ਇਹ ਫੁਕਰੇ ਉਰੇ ਜੋ ਵੀ ਹੈ।
ਜਿਹੜੇ ਇਹ ਕਬਾੜੀ ਮਾਰਕੀਟ ਹੈ ਮਿਲਕ ਤੋਂ ਮਿਲਕ
ਜਿਹੜੇ ਸੜਕ ਦੇ ਉੱਪਰ ਬੱਚੀਆਂ ਸਕੂਲ ਤੋਂ ਆਉਂਦੀਆਂ ਕੁਛ ਵੀ, ਅਸੀਂ ਕਹਿੰਦੇ ਜੀ ਪਿਆਰ ਨਾਲ ਸਮਝਾਉਂਦੇ ਆ ਵੀ ਆਪਣਾ ਸਮਝ ਜਾਓ, ਠੀਕ ਹੈ ਨਾ? ਫਿਰ ਪਿੰਡ ਵਾਲਿਆਂ ਨੇ ਕੋਈ
ਇੱਥੋਂ ਦਾ ਇੱਕ ਕਮੇਟੀ ਦਾ ਇੱਥੇ ਮਾਰਕੀਟ ਦਾ ਪ੍ਰਧਾਨ ਹੈ, ਉਹਦੇ ਨਾਲ ਨਹੀਂ ਗੱਲਬਾਤ ਕੀਤੀ ਤੁਸੀਂ?
ਪਹਿਲਾਂ ਕਿੰਨੀ ਵਾਰੀ ਕਹਿ ਲਿਆ ਜੀ, ਠੀਕ ਹੈ ਜੀ। ਹੁਣ ਇੱਕ ਵਾਰੀ ਚਲੋ ਫੇਰ ਕਹਿੰਦੇ, ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਨੂੰ ਆਪਣੇ ਲੰਡੂਆਂ ਨੂੰ ਸੰਭਾਲ ਲਓ, ਠੀਕ ਹੈ ਨਾ ਜੀ, ਬਾਅਦ ਚ ਨਾ ਕਹਿਓ ਫਿਰ, ਠੀਕ ਹੈ ਨਾ? ਜੋ ਗੱਲ ਸਾਫ਼ ਹੈ ਸਾਫ਼।
ਕਿੰਨਾ ਕੁ ਸੁਰੱਖਿਅਤ ਮੰਨਦੇ ਹੋ ਆਪਣੇ ਬੱਚਿਆਂ ਨੂੰ? ਕਿਉਂਕਿ ਜਿਸ ਤਰੀਕੇ ਨਾਲ ਬੱਚਿਆਂ ਨੇ ਪੜ੍ਹਨ ਵੀ ਆਉਣਾ ਹੈ, ਟਿਊਸ਼ਨ ਵੀ ਆਉਣਾ ਹੈ, ਦੂਜੇ ਪਾਸੇ ਤੁਸੀਂ ਯਾਰ ਕੰਪਲੈਕਸ ਖੇਡਣ ਵੀ ਆਉਂਦੀਆਂ ਨੇ, ਤਾਂ ਕਿੰਨਾ ਕੁ ਸੇਫ ਮੰਨਦੇ ਹੋ ਬੱਚਿਆਂ ਨੂੰ?
ਸਰ, ਸੇਫ ਤਾਂ ਇੱਥੇ ਹੁਣ ਰਹੇ ਨਹੀਂ ਜੀ ਕੋਈ। ਸੇਫ ਦੀ ਤਾਂ ਪੁੱਛੋ ਹੀ ਨਾ ਜੀ। ਹੁਣ ਪੁਲਿਸ ਵਾਲਿਆਂ ਨੂੰ ਕਿਹਾ, ਪੁਲਿਸ ਵਾਲੇ ਕਹਿੰਦੇ ਤੁਸੀਂ ਆਪ ਕੇਅਰ ਕਰੋ, ਆਪ ਰੱਖੋ।
ਆਪਣੇ ਸੇਫ ਆਪ ਰੱਖੋ।
ਹੁਣ ਕਹਿਣ ਦਾ ਮਤਲਬ ਇੱਥੇ ਕੋਈ ਵੀ ਕੈਮਰਾ ਨਹੀਂ ਲੱਗਿਆ ਜੀ। ਇਸ ਏਰੀਆ ਦੇ ਵਿੱਚ ਕੋਈ ਵੀ ਕੈਮਰਾ ਨਹੀਂ ਹੈਗਾ। ਚੰਡੀਗੜ੍ਹ ਦੇ ਮੇਨ ਹੱਦ ਹੈ ਜੀ ਇਹ। ਮੇਨ ਗੜ੍ਹ ਹੈ ਇਹ ਤੇ
ਹੋ ਜਾਂਦਾ ਅੱਗੇ ਆ।
ਜੇ ਆਟੋ ਵਾਲਾ ਤੁਸੀਂ ਕਹਿ ਰਹੇ ਇਸ ਪਾਸੇ ਗਿਆ ਹੈ ਤਾਂ ਫਿਰ ਉਹਦੀ ਕੋਈ ਅੱਗੇ ਸੀਸੀਟੀਵੀ ਹੈਗੀ?
ਅੱਗੇ ਸੀਸੀਟੀਵੀ ਕੈਮਰੇ ਲੱਗੇ ਹੋਏ ਦੁਕਾਨਾਂ ਦੇ ਉੱਪਰ, ਜਿਹੜੀ ਮਾਰਕੀਟ 'ਚ ਲੱਗੇ ਹੋਏ, ਉੱਥੇ ਪੁਲਿਸ ਵਾਲਿਆਂ ਦੇ ਹੱਕ ਬਣਦਾ ਵੀ ਉਹਨਾਂ ਨੂੰ ਦੇਖਿਆ ਜਾਵੇ।
ਕੀ ਕਹਿੰਦੇ ਪੁਲਿਸ ਵਾਲੇ ਹੁਣ?
ਹੁਣ ਪੁਲਿਸ ਵਾਲੇ ਪਹੁੰਚੇ, ਹੁਣ ਜਦੋਂ ਅਸੀਂ ਲਾਸਟ ਤੁਹਾਨੂੰ ਬੁਲਾਇਆ ਹੈ ਮੀਡੀਆ ਨੂੰ, ਤਾਂ ਇਹ ਕਹਿੰਦੇ ਚਲੋ ਦੇਖ ਲੈਂਦੇ ਜੀ।
ਪਹਿਲਾਂ ਹੀ ਬਹੁਤ ਜ਼ਿਆਦਾ ਮਾਹੌਲ ਖਰਾਬ ਹੈ ਦੇਸ਼ ਦਾ, ਕਲਕੱਤੇ ਵਰਗੀ ਘਟਨਾ ਹੋਈ ਹੈ, ਪੰਜਾਬ ਦੇ ਵਿੱਚ ਮਾਹੌਲ ਨਾ ਖਰਾਬ ਕੀਤਾ ਜਾਵੇ। ਹੁਣ ਧੀਆਂ ਭੈਣਾਂ ਬੇਟੀਆਂ ਨੂੰ ਸਕੂਲ ਵਿੱਚ ਜਾਣਾ ਮੁਸ਼ਕਲ ਹੋ ਚੁੱਕਾ ਹੈ। ਦੱਸਿਆ ਜਾ ਰਿਹਾ ਕਿ ਇੱਕ ਕਬਾੜੀ ਮਾਰਕੀਟ ਹੈ ਬਣੀ ਹੋਈ, ਜਿੱਥੇ ਕਿ ਰੋਜ਼ਾਨਾ ਜਦੋਂ ਬੱਚੀਆਂ ਇਸ ਪਾਸੇ ਨਿਕਲ ਕੇ ਆਉਂਦੀਆਂ ਨੇ ਤਾਂ ਇੱਥੇ ਕਬਾੜੀ ਜਿਹੜੇ ਬੈਠੇ ਨੇ ਕੁਝ ਸ਼ਰਾਰਤੀ ਲੋਕ, ਉਹ ਲਗਾਤਾਰ ਬੱਚੀਆਂ ਨੂੰ ਗਲਤ ਇਸ਼ਾਰੇ, ਗਲਤ ਤਰੀਕੇ ਦੀ ਕਮਿਟਮੈਂਟ ਕਰਦੇ ਨੇ। ਇਸ ਨੂੰ ਲੈ ਕੇ ਅੱਜ ਸ਼ਿਕਾਇਤ ਪਿੰਡ ਵਾਸੀਆਂ ਨੇ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਹੈ, ਧਨਾਸ ਪੁਲਿਸ ਹੈ। ਤਾਂ ਇਹ ਜਿਹੜੇ ਕਬਾੜੀਏ ਨੇ ਬੈਠੇ ਨੇ, ਇਹਨਾਂ ਵਿੱਚ ਕੁਝ ਸ਼ਰਾਰਤੀ ਨੇ ਬੰਦੇ?
ਇਹਨਾਂ ਦੇ ਵਿੱਚੋਂ ਜੋ ਲੋਡਿੰਗ ਵਾਲਾ ਟੈਂਪੂ ਹੈ, ਇਹਨਾਂ ਦੇ ਵਿੱਚੋਂ ਹੀ ਹੈ ਜੀ ਉਹ।
ਉਹ ਲੋਡਿੰਗ ਵਾਲੇ ਟੈਂਪੋ
ਲੋਡਿੰਗ ਵਾਲਾ ਟੈਂਪੂ ਹੈ ਜੀ ਉਹ।
ਮੋੜ ਤੇ ਗੱਡੀਆਂ ਖੜਦੀਆਂ ਜੀ ਉੱਥੇ, ਇਹ ਰੋਡ ਤੇ ਹੀ ਖੜ ਕੇ ਬਾਥਰੂਮ ਕਰੀ ਜਾਂਦੇ ਉੱਥੇ ਹਾਂਜੀ।
ਸਾਹਮਣੇ ਹੀ।
ਹਾਂਜੀ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹਨਾਂ ਦੀ ਧੀਆਂ ਭੈਣਾਂ
ਧੀਆਂ ਭੈਣਾਂ ਨੇ ਜਾਣਾ ਹੁੰਦਾ, ਇਹ ਬਾਥਰੂਮ ਉੱਥੇ ਰੋਡ ਤੇ ਹੀ ਕਰਦੇ ਆ ਜੀ।
ਗੱਡੀਆਂ ਦੇ ਪਿੱਛੇ ਖੜੇ ਹੋ ਜਾ ਕੇ ਬਾਥਰੂਮ ਕਰ ਲਏ, ਉੱਥੇ ਬਾਥਰੂਮ ਬਣੇ ਹੋਏ ਆ। ਪਰੇ ਪਾਸੇ ਚਲੇ ਜਾਓ ਨਾ।
ਇੱਕ ਸਬੱਸ ਦੇ ਅਧੀਨ ਦੇ ਆਉਂਦਾ ਹੈਗਾ, ਲੇਕਿਨ ਇੱਥੇ ਬਹੁਤ ਹੀ ਬੁਰਾ ਹਾਲ ਹੈ ਜੀ।
ਠੀਕ ਹੈ ਬਾਈ, ਚੰਡੀਗੜ੍ਹ ਪੁਲਿਸ ਨਾਲ ਗੱਲਬਾਤ ਕਰਦੇ ਹਾਂ। ਨਾਲ ਨਾਲ ਕੈਮਰੇ ਮੈਂ ਨੂੰ ਕਹਾਂ ਤੂੰ ਨਾਲ ਨਾਲ ਲਿਆ ਬਾਈ। ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰ ਸਾਡੇ ਨਾਲ ਨੇ। ਸਰ, ਮਾਮਲਾ ਉਲਝ ਗਿਆ ਇੱਥੇ। ਇਹ ਕਹਿੰਦੇ ਕਿ ਸਾਡੀ ਬੱਚੀਆਂ ਨੂੰ ਗਲਤ ਕਮੈਂਟ ਜਾ ਰਹੀ ਹੈ। ਇੱਥੇ ਮਾਰਕੀਟ ਜਿਹੜੀ ਬਣੀ ਹੋਈ ਹੈ, ਇੱਥੋਂ ਦੇ ਕੁਝ ਸ਼ਰਾਰਤੀ ਲੋਕ ਨੇ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
हाँ जी।
ਕੀ ਕਾਰਵਾਈ ਕੀਤੀ?
कंप्लेंट लेने पे जो कार्रवाई बनेगी वो कर देंगे।
ਸਰ, ਦੱਸਿਆ ਜਾ ਰਿਹਾ ਸੀਸੀਟੀਵੀ ਕੈਮਰੇ ਦੇ ਵਿੱਚ ਅਗਰ ਤੁਸੀਂ ਖੰਗਾਲ ਲਓ, ਕਿਤੇ ਨਾ ਕਿਤੇ ਉਹ ਆਟੋ ਵਾਲਾ ਜਿਹੜਾ ਲਗਾਤਾਰ ਬੱਚਿਆਂ ਨੂੰ ਪਰੇਸ਼ਾਨ ਕਰ ਰਿਹਾ ਹੈ। ਪਹਿਲਾਂ ਹੀ ਬਹੁਤ ਦੇਸ਼ ਦੇ ਵਿੱਚ ਮਾਹੌਲ ਖਰਾਬ ਹੋ ਚੁੱਕਾ ਹੈ, ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਲਗਾਤਾਰ ਸੇਫ ਵੀ ਰੱਖ ਰਹੇ ਹੋ ਦੇਸ਼ ਨੂੰ, ਪਰ ਐਦਾਂ ਦੇ ਸ਼ਰਾਰਤੀ ਲੋਕ ਨੇ ਜਿਹੜੇ ਇਦਾਂ ਦੀ ਘਟਨਾਵਾਂ ਨੂੰ ਅੰਜਾਮ ਦੇਣਾ ਚਾਹੁੰਦੇ ਨੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਸਖਤ ਕਾਰਵਾਈ ਕੀਤੀ ਜਾ ਰਹੀ? ਕੈਮਰਿਆਂ ਦੇ ਵਿੱਚ ਉਹਨੂੰ ਖੰਗਾਲੋ, ਕਿੱਥੇ ਹੈ ਬੰਦਾ ਉਹ?
हाँ, वो कैमरे देखेंगे। अभी आए हैं, हम कैमरे देख रहे हैं। कैमरे देख कर जो कंप्लेंट लेंगे उनकी कंप्लेंट लेकर कार्रवाई।
ਕਬਾੜੀ ਮਾਰਕੀਟ ਹੈ, ਦੱਸਿਆ ਜਾ ਰਿਹਾ ਕਿ ਜ਼ਿਆਦਾਤਰ ਕੀਤੀ ਜਾਂਦੀ ਹੈ। ਇੱਥੋਂ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਜਿਹੜੇ ਮਾਰਕੀਟ ਕਮੇਟੀ ਦੇ ਪ੍ਰਧਾਨ ਹੈ?
हमारी तो कोई बात नहीं हुई, SHO साहब से बात कर लो आप।
SHO ਸਾਹਿਬ ਆ ਗਏ। ਤਾਂ ਇਹ ਹਾਲਾਤ ਨੇ, ਤੁਸੀਂ ਦੇਖੋ ਕਿ ਅਸੀਂ ਚੰਡੀਗੜ੍ਹ ਪੰਜਾਬ ਦਾ ਬਾਰਡਰ ਹੈ, ਸਾਰੰਗਪੁਰ ਲਾਈਟਾਂ ਦੇ ਕੋਲ ਖੜੇ ਹਾਂ, ਜਿੱਥੇ ਕਿ ਲੋਕ ਕਾਫੀ ਇਕੱਠੇ ਹੋਏ ਨੇ। ਆਪਣੀ ਧੀਆਂ, ਭੈਣਾਂ, ਬੇਟੀਆਂ ਨੂੰ ਸੇਫ ਰੱਖਣ ਵਾਸਤੇ ਚੰਡੀਗੜ੍ਹ ਪੁਲਿਸ ਦਾ ਸਹਾਰਾ ਲਿਆ ਹੈ। ਇੱਥੇ ਕੁਝ ਸ਼ਰਾਰਤੀ ਲੋਕ ਨੇ ਜਿਹੜੇ ਲਗਾਤਾਰ ਐਦਾਂ ਦੇ ਗਲਤ ਇਸ਼ਾਰੇ ਕਰ ਰਹੇ ਨੇ। ਜੋ ਲਗਾਤਾਰ ਸਕੂਲ ਜਾਂਦੀਆਂ ਨੇ ਜਾਂ ਫਿਰ ਕਿਤੇ ਖੇਡਣ ਜਾਣਾ ਉਹਨਾਂ ਨੇ ਕਿਸੇ ਕੰਪਲੈਕਸ 'ਚ, ਉੱਥੇ ਕਿਤੇ ਨਾ ਕਿਤੇ ਐਦਾਂ ਸ਼ਰਾਰਤੀ ਲੋਕਾਂ ਦੇ ਉੱਤੇ ਨਕੇਲ ਕੱਸੀ ਜਾਵੇ। ਬਾਈ ਜੀ, ਪੁਲਿਸ ਕਹਿ ਰਹੀ ਹੈ ਕਿ ਅਸੀਂ CCTV ਕੈਮਰੇ ਵੀ ਖੰਗਾਲਾਂਗੇ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਾਂਗੇ। ਤਾਂ ਕਿੰਨਾ ਭਰੋਸਾ ਲੱਗਦਾ ਹੈ ਪੁਲਿਸ?
ਭਰੋਸਾ ਤਾਂ ਚਲੋ ਹੈਗਾ ਜੀ, ਭਰੋਸੇ ਦੇ ਤਰੀਕੇ ਬਹੁਤ ਆ।
ਨਾਲ ਦੀ ਨਾਲ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਇੱਥੇ ਕਾਫੀ ਵੱਡਾ ਲਗਾਤਾਰ ਮਾਹੌਲ ਜਿਹੜਾ ਬਣ ਰਿਹਾ ਹੈ। ਕੀ ਹਾਲ ਹੈ ਜੀ? ਦੱਸਿਆ ਜਾ ਰਿਹਾ ਕਿ ਹੁਣ ਤਾਂ ਧੀਆਂ ਵੀ ਸੇਫ ਨਹੀਂ ਇਸ ਏਰੀਆ ਦੇ ਵਿੱਚ। ਇੱਥੇ ਪ੍ਰਵਾਸੀ ਕਹਿੰਦੇ ਗਲਤ ਇਸ਼ਾਰੇ ਕਰ ਰਹੇ ਨੇ ਧੀਆਂ ਨੂੰ। ਕੀ
ਗੰਦ ਪਾ ਦੇ ਜੀ ਵਿੱਚ ਬਹੁਤ ਜ਼ਿਆਦਾ ਜੀ। ਕੋਈ ਲੰਘਦਾ ਲੁੰਘਦਾ ਮਾੜੀ ਮਾੜੀ ਅੱਖ ਦੇਖਦੇ ਜੀ ਉਹ।
ਨਹੀਂ ਸੇਫ ਬੱਚੇ?
ਹਾਂਜੀ।
ਬੱਚੇ ਨਹੀਂ ਸੇਫ?
ਨਾ ਜੀ, ਬੜਾ ਬੁਰਾ ਹਾਲ ਹੈ ਜੀ।
ਇੱਥੇ ਪ੍ਰਧਾਨ ਨਾਲ ਗੱਲਬਾਤ ਕੀਤੀ ਹੈ, ਜਿਹੜਾ ਇੱਥੇ ਦਾ ਮਾਰਕੀਟ ਕਮੇਟੀ ਦਾ ਪ੍ਰਧਾਨ ਹੈ?
ਪਹਿਲਾਂ ਬੰਦਿਆਂ ਨਾਲ ਗੱਲਬਾਤ ਕੀਤੀ ਹੈ ਜੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹੈਗੇ। ਪੂਰਾ ਜਾਨੀ ਵਾਰੀ ਵੀ ਆਉਂਦੇ ਆ ਨਾ ਇੱਥੇ ਸੜਕ ਦੇ ਵਿੱਚ, ਆਹ ਦੇਖ ਲਓ ਕਿਆ ਜਾਮ ਲੱਗਿਆ ਵਾ। ਕੁਆੜੀ ਵਾਲਿਆਂ ਨੇ ਇੰਨਾ ਅੱਤ ਚੱਕ ਲਈ, ਕਈ ਵਾਰੀ ਉਰੇ ਲੜਾਈ ਝਗੜੇ ਵੀ ਹੁੰਦੇ। ਇਹ ਗੱਡੀਆਂ ਨੂੰ ਸਾਈਡ ਤੇ ਨਹੀਂ ਲਾਉਂਦੇ ਹੈਗੇ, ਗੱਡੀਆਂ ਗੱਭੇ ਖੜਾਉਂਗੇ ਜੇ ਕਹੋਗੇ ਅਸੀਂ, ਕੋਈ ਵੀ ਕਹਿੰਦਾ, ਪੁਲਿਸ ਵਾਲੇ ਇਹਨਾਂ ਦੀ ਮਦਦ ਕਰਦੇ, ਸਾਡੀ ਕੋਈ ਮਦਦ ਨਹੀਂ ਕਰਦੇ।
ਤੁਹਾਡੀ ਕੋਈ ਮਦਦ ਨਹੀਂ?
ਨਾ, ਸਾਡੀ ਕੋਈ ਮਦਦ
ਤੇ ਵਿੱਚ ਏਦਾਂ ਦੇ ਬੰਦੇ ਆ, ਉਹ ਕਹਿੰਦੇ ਕਿ ਅਸੀਂ ਤਾਂ ਮਹੀਨਾ ਦਿੰਦੇ ਆ ਜੀ ਇਹਨਾਂ ਨੂੰ।
ਅੱਛਾ, ਇਹ ਕਹਿੰਦੇ ਸਿੱਧਾ?
ਜੀ, ਇੱਥੇ ਗੱਡੀਆਂ ਖੜੀਆਂ ਹੁੰਦੀਆਂ ਜੀ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਜੀ, ਅਗਲੇ ਕਹਿੰਦਾ ਸਾਨੂੰ ਤਾਂ ਮਹੀਨਾ ਦਿੰਦੇ ਅਸੀਂ ਤਾਂ।
ਕੋਈ ਡਰ ਨਹੀਂ। ਚਲ ਬੱਚਿਆਂ ਨੂੰ ਪਿੱਛੇ ਰੱਖੋ ਥੋੜਾ।
ਚਲੋ ਤੁਸੀਂ ਪਿੱਛੇ ਹੀ ਰਹੋ।
ਹਾਂ, ਚਲ ਬੱਚੇ ਨੂੰ ਪੁੱਛ ਲੈਂਦੇ ਕੋਈ। ਆ ਜਾਓ, ਮੈਂ ਉਹਨਾਂ ਨੂੰ ਬਲਰ ਕਰ ਦਾਂਗਾ। ਆ ਜਾਓ, ਆ ਜਾਓ ਬੱਚੇ, ਆ ਜਾਓ। ਬੇਟਾ, ਕੀ ਗੱਲਬਾਤ ਹੋਈ ਹੈ, ਸੱਚ ਦੱਸਿਓ।
ਅਸੀਂ ਉੱਧਰ ਤੇ ਕੰਪਲੈਕਸ ਕਨ ਤੇ ਆ ਰਹੇ ਸੀ।
ਹਾਂਜੀ।
ਇੱਕ ਭਾਈ ਜਿਹਾ ਆਇਆ, ਆਟੋ ਵਾਲਾ, ਆਟੋ ਰੋਕਿਆ।
ਕਿਹੜਾ ਆਟੋ ਸੀ ਉਹਦੇ ਕੋਲ? ਲੋਡਿੰਗ ਵਾਲਾ?
ਹਾਂਜੀ।
ਹਾਂ।
ਬਲੂ ਕਲਰ ਦਾ। ਉਹ ਇੱਕਦਮ ਸਾਹਮਣੇ ਆਇਆ, ਆ ਜਾਓ ਅੰਦਰ ਵੜ ਜਾਓ। ਅਸੀਂ ਹਾਂ।
ਗੱਡੀ 'ਚ ਵੜ ਜਾਓ। ਅੱਛਾ।
ਅਸੀਂ ਭੱਜ ਕੇ ਘਰਾਂ ਨੂੰ ਲੱਗ ਗਏ।
ਦੱਸੋ ਇਦਾਂ ਵੀ ਫਿਰ।
ਇਹ ਕਦੋਂ ਤੋਂ ਹੋ ਰਿਹਾ ਇਹ ਕੰਮ ਸਾਰਾ?
ਨਾ ਜੀ, ਸਾਡੇ ਨਾਲ ਪਹਿਲਾਂ ਆਹ ਹੋਇਆ 23 ਤਰੀਕ ਨੂੰ ਹੋਇਆ ਸੀ।
ਅੱਛਾ, ਤੁਹਾਡੇ ਨਾਲ ਵੀ ਇਹੀ? ਤੁਸੀਂ ਨਾਲ ਹੀ ਸੀ?
ਨਾਲੇ।
ਇਕੱਠੀਆਂ ਸੀਗੀਆਂ।
ਦਲੇਰ ਰਹਿਣਾ ਬੱਚੇ, ਡਰਨਾ ਨਹੀਂ ਕਿਸੇ ਤੋਂ, ਠੀਕ ਹੈ ਨਾ?
ਲੈ ਕੇ ਨਹੀਂ ਗਿਆ।
ਡਰਨਾ ਨਹੀਂ ਕਿਸੇ ਤੋਂ, ਪੁਲਿਸ ਨੂੰ ਦੱਸਣਾ ਹੈ ਜਾਂ ਆਪਣੇ ਮਾਪੇ ਨੂੰ ਦੱਸਣਾ ਹੈ, ਠੀਕ ਹੈ ਨਾ? ਕੋਈ ਕੁਝ ਨਹੀਂ ਵਿਗਾੜ ਸਕਦਾ ਤੁਹਾਡਾ, ਅਸੀਂ ਨਾਲ ਤੁਹਾਡੇ, ਠੀਕ ਹੈ ਨਾ? ਬਿਲਕੁਲ, ਇਹ ਬੱਚੀਆਂ ਨੇ ਜਿਸ ਨੂੰ ਲੈ ਕੇ ਲਗਾਤਾਰ ਇਦਾਂ ਦੀ ਘਟਨਾਵਾਂ ਵਾਪਰ ਰਹੀਆਂ ਨੇ, ਜਿਸ ਨੂੰ ਲੈ ਕੇ ਬਾਰ-ਬਾਰ ਮਾਪਿਆਂ ਵੱਲੋਂ ਪੁਲਿਸ ਨੂੰ ਇਹ ਕਿਹਾ ਜਾਂਦਾ ਕਿ ਸਾਡੇ ਬੱਚੇ ਸੇਫ ਨਹੀਂ, ਇਦਾਂ ਦੇ ਸ਼ਰਾਰਤੀ ਲੋਕਾਂ ਦੇ ਉੱਤੇ ਨਕੇਲ ਕੱਸੀ ਜਾਵੇ ਜਿਹੜੇ ਚੰਡੀਗੜ੍ਹ ਵਰਗੇ ਸ਼ਹਿਰ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਪਹਿਲੇ ਕਲਕੱਤੇ ਵਰਗੀ ਘਟਨਾ ਨੇ ਪੂਰਾ ਦੇਸ਼ ਸ਼ਰਮਸਾਰ ਕਰ ਦਿੱਤਾ। ਛੋਟੀ ਛੋਟੀ ਬੱਚੀਆਂ ਦੇ ਨਾਲ ਰੇਪ ਹੋ ਰਹੇ ਨੇ, ਉਹਨਾਂ ਦੇ ਨਾਲ ਇਦਾਂ ਦੀ ਘਿਨਾਉਣੀ ਹਰਕਤਾਂ ਹੋ ਰਹੀਆਂ ਨੇ ਕਿ ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ। ਤਾਂ ਦੇਖਦੇ ਕਿ ਚੰਡੀਗੜ੍ਹ ਪੁਲਿਸ ਮੌਕੇ 'ਤੇ ਪਹੁੰਚ ਚੁੱਕੀ ਹੈ। ਪੁਲਿਸ ਵੱਲੋਂ ਕੈਮਰੇ ਖੰਗਾਲੇ ਜਾ ਰਹੇ ਨੇ, ਉਸ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ ਜੋ ਵਿਅਕਤੀ ਇਹਨਾਂ ਛੋਟੀ ਬੱਚੀਆਂ ਨੂੰ ਇਹ ਕਹਿ ਰਿਹਾ ਸੀ ਕਿ ਮੇਰੀ ਗੱਡੀ ਦੇ ਵਿੱਚ ਆ ਕੇ ਬਹਿ ਜਾਓ। ਤੁਸੀਂ ਦੇਖੋ ਕਿੰਨੀ ਵੱਡੀ ਹਿੰਮਤ ਹੈ ਬੰਦੇ ਦੀ ਕਿ ਚੰਡੀਗੜ੍ਹ ਦੇ ਵਿੱਚ ਛੋਟੀ ਬੱਚੀਆਂ ਨੂੰ ਇਹ ਗੱਲ ਕਹਿਣੀ। ਇੱਕ ਪਾਸੇ ਚੰਡੀਗੜ੍ਹ ਛੋਟਾ ਸ਼ਹਿਰ ਹੈ, 20 ਕਿਲੋਮੀਟਰ ਦਾ ਏਰੀਆ ਪੈਂਦਾ ਹੈ, ਤਾਂ ਚੰਡੀਗੜ੍ਹ ਪੁਲਿਸ ਦਾ ਚੱਪੇ ਚੱਪੇ ਤੇ ਪਹਿਰਾ ਹੈ, ਹਰ ਘਟਨਾ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਹੁਣ ਚੰਡੀਗੜ੍ਹ ਪੁਲਿਸ ਦੇਖਦੇ ਹਾਂ ਕਿ ਕਿੰਨੀ ਕੁ ਜਲਦੀ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਦੀ ਹੈ ਜਿਸ ਵਿਅਕਤੀ ਨੇ ਐਦਾਂ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਸੀ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।